ਮਿੱਤਰੋ, ਮੈਂ ਚੱਲਿਆ ਸੀ ਟਰੈਕਟਰ ਲੈ ਕੇ ਰਾਏ ਖੇਤ ਕੱਦੂ ਕਰਨ, ਤੇ ਮੌਸਮ ਦਾ ਔਸਮ ਹੋਇਆ ਪਿਆ, ਤੇ ਇੱਧਰ ਖਬੋਦਾ ਮਹਿੰਦਰਾ, ਕਿਤੇ ਮਹਿੰਦਰਾ ਹੀ ਖਵਾਇਆ ਪਿਆ, ਕਿਤੇ ਮਹਿੰਦਰਾ ਹੀ ਸਾਡੇ ਕਿਹੜਾ ਕੱਢ ਗਏ ਹੈ ਜਮਾਂ ਹੀ ਖਵਾਉਂਦਾ। ਜੋਗੀ ਦੀ ਪੈਲੀ ਦੇ ਵਿੱਚ ਮਹਿੰਦਰਾ। ਝੋਨਾ ਲੱਗ ਰਿਹਾ, ਝੋਨਾ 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 ਹੀ ਕਹੀ ਜਾਂਦੇ ਆ, ਝੋਨਾ ਹੀ ਝੋਨਾ। ਵੀ ਮਿੱਤਰ ਪਹੁੰਚ ਗਏ ਆ ਖੋਤ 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 ਬੱਲੀਏ ਤੇ ਖੋਤ ਖੋਤ ਬੱਲੀਏ। ਅੱਜ ਵੈਸੇ ਮੌਸਮ ਸੋਹਣਾ ਸਵੇਰ ਦਾ ਹੀ, ਹੁਣ ਮਾੜੀ ਕਦੇ ਧੁੱਪ ਨਿਕਲ ਆਉਂਦੀ। ਹੁਣ ਅਸੀਂ ਪਾਉਣ ਲੱਗੇ ਸੁਹਾਗਾ।
ਸੁਹਾਗਾ।
ਉਹ ਪਿਆ ਮਗਰ। ਮੌਸਮ ਬੜਾ ਖਤਰਨਾਕ। ਲਓ ਜੀ, ਲਓ ਜੀ, ਲਓ ਜੀ, ਚੱਕੋ ਪਰੌਠਾ।
ਟਰੈਕਟਰ ਖੁੱਬਦਾ ਖੁੱਬਦਾ ਬਚ ਗਿਆ, ਟਰੈਕਟਰ ਦਾ ਇੱਕ ਟਾਇਰ ਵਿੱਚ ਬਹਿ ਗਿਆ ਸੀਗਾ ਤੇ ਫਿਰ ਨਿਕਲ ਹੀ ਗਿਆ ਵਾਹ। ਜੇ ਦੋਨੇ ਬਹਿ ਜਾਂਦੇ ਫਿਰ ਕੰਮ ਔਖਾ ਹੋ ਜਾਣਾ ਸੀਗਾ। ਮੌਸਮ is awesome. ਏਦਾਂ ਦਾ ਮੌਸਮ ਹੋਵੇ ਤਾਂ ਖੇਤ ਰਵੇ ਬੰਦਾ ਨਜ਼ਾਰਾ ਹੀ। ਮੌਸਮ is awesome. ਲਓ ਵੀ ਮਿੱਤਰੋ, ਕੱਦੂ ਕੱਦੂ ਹੋ ਰਹਾ ਹੈ। ਹੋਰ ਗੱਲਾਂ ਦੀਆਂ ਗੱਲਾਂ, ਮੌਸਮ ਦਾ ਤਾਂ ਮੈਂ ਆਨੰਦ ਲੱਭਿਆ। ਠਾਰ ਮੌਸਮ ਠੰਡਾ, ਠੰਡਾ ਠਾਰ ਮੌਸਮ ਤੇ ਠੰਡਾ ਠਾਰ ਮੌਸਮ। ਰਾਜਾ ਕਹਿੰਦਾ ਤੜਕੇ ਤੜਕੇ ਇਧਰ ਸਨੇਕ ਨਿਕਲਾ था, स्नेक ध्यान से रहना पड़ेगा, पता नहीं कौन सी खुड में से निकल आई। ਠੰਡਾ, ਉਹ ਤੇਰੀ ਉਹ ਤੇਰੀ ਵਾਟੀ ਬਹਿ ਗਈ, ਵਾਟੀ ਬਹਿ ਗਈ। ਅੱਗੇ ਉਹ ਉਧਰ ਨਾ ਉਧਰਲੀ ਸਾਈਡ ਟਰੈਕਟਰ ਬਹਿ ਗਿਆ ਸੀਗਾ। ਦਿਖਾ ਕੇ ਨਹੀਂ ਪਤਾ ਕਿੱਥੇ ਜੇ ਕੋਈ ਛੱਟੇ ਤਾਂ ਹੁਣ ਪੈਣੇ ਹੀ ਪੈਣੇ ਆ ਜਿਹੜੇ। ਉਹ ਠੰਡਾ ਠਾਰ ਮੌਸਮ ਤੇ ਬਾਰਿਸ਼ ਸੀ ਪੈਂਦੀ। ਜੇ ਹੁਣ ਬਾਰਿਸ਼ ਪਵੇ ਨਾ, ਮੀਂਹ ਪਵੇ ਥੋੜਾ ਜਿਹਾ, ਤੇ ਮੈਂ ਕਹਿੰਦਾ ਮੌਸਮ ਦਾ ਨਜ਼ਾਰਾ ਹੀ ਆ ਜਾਣਾ। ਮੀਂਹ ਪੈਣ ਲੱਗ ਜੇ ਤਾਂ। ਠੰਡਾ ਠਾਰ ਮੌਸਮ ਤੇ ਬਾਰਿਸ਼ ਜਾਵੇ। ਦੋ ਰੁਪਏ ਖਾਤੀਆਂ ਚਟਨੀ ਨਾਲ ਢਕਾ ਤੇ ਜਾਂਦੇ, ਢਕਾਰ ਢਕਾਰ ਹੁੰਦਾ ਢਕਾਰ। ਠੰਡਾ ਠਾਰ ਮੌਸਮ ਤੇ ਬਾਰਿਸ਼ ਸੀ ਪੈਂਦੀ। ਆਜਾ ਕਰਦਾ ਪਿਆ ਪਾਣੀ ਬੰਦ ਨਹਿਰ ਵਾਲਾ, ਨਹਿਰ ਵਾਲਾ ਪਾਣੀ ਤੋਂ ਨਹਿਰ ਵਾਲਾ ਪਾਣੀ। ਅਸੀਂ ਕਰਦੇ ਆਂ ਵਲੌਗਿੰਗ।
ਟਰੈਕਟਰ ਦੇ ਹਾਲਾਤ ਦੇਖ ਲਓ, ਲਿਬੜ ਗਿਆ। ਕੱਦੂ ਕਰਨਾ ਲਿਬੜਨਾ ਹੀ ਆ।
ਪਹੁੰਚ ਗਏ ਅਸੀਂ ਘਰੇ, ਇਸ ਘਰੇ ਪਹੁੰਚ ਗਏ ਹਾਂ ਜੀ। ਹੁਣ ਚੂਚੇ ਖੁੱਲੇ ਛੱਡੇ ਹੋਏ ਆ, ਜੋ ਜੋ ਸਾਡੀ ਧੂੜ ਪੱਟਦੀ ਹੋਈ ਬਹੁਤ ਹੀ ਮੌਜਾਂ ਕਰਦੀ ਪਈ ਹੈ ਜੀ। ਚੂਚੇ ਮੌਜਾਂ ਕਰਦੇ ਆ। ਅੱਧੇ ਤਾਂ ਬਾਹਰ ਹੀ ਨਹੀਂ ਨਿਕਲੇ ਓਏ। ਹਾਂਜੀ ਮਿੱਤਰੋ, ਅਸੀਂ ਜਾ ਰਹੇ ਆ ਡੈਡੀ ਕੋਲੇ ਠੰਡਾ ਪਾਣੀ ਲੈਣ। ਠੰਡੇ ਪਾਣੀ ਦੇ ਸ਼ੌਕੀਨ ਹੁੰਦੇ, ਠੰਡੇ ਪਾਣੀ, ਠੰਡਾ ਪਾਣੀ, ਠੰਡਾ ਪਾਣੀ, ਠੰਡਾ ਪਾਣੀ, ਠੰਡਾ ਪਾਣੀ, ਠੰਡਾ ਪਾਣੀ। ਉਹ ਮਿੱਤਰ ਬੋਰ ਹੋ ਰਿਹਾ ਹੈ ਸਕੂਲ ਵਾਲੀ ਮੋਟਰ ਦੇ ਸਾਥ ਸੋਲਾਂ ਕਿੱਲਾ। ਲੋ ਵੀ ਇਹਨਾਂ ਨੂੰ ਪਾਉਣ ਲੱਗੇ ਮੈਡੀਸਿਨ, ਇੱਕ ਗੋਲੀ ਇਹਦੇ ਚ ਪਾ ਦਿੰਨੇ ਆ, ਇੱਕ ਗੋਲੀ ਇਹਦੇ ਚ ਪਾ ਦਿੰਨੇ ਆ। ਇਹ ਢਾਈ ਸੌ ਐਮ ਜੀ ਦੀ ਆ। ਆ ਲੋ ਹਾਏ
ਆ ਖਾ ਗਿਆ ਫੇਰ।
ਚਲੋ ਆ ਦੇਖ, ਐਂ ਲੱਗਦਾ ਕਿ ਥੋੜਾ ਚੱਕ ਆ ਦੇ ਹੱਥ ਨਾਲ ਚੱਕ ਦੇਣਾ।
ਹੂੰ।
ਥੋੜਾ ਚੱਕ ਗਿਆ, ਹੱਥ ਹੋ ਗਿਆ, ਪੈਚ ਢਿੱਲੇ ਹੋ ਗਏ ਜਿਹੜਾ ਮਾੜੀ ਜਿਹੀ।
ਦਸ ਐਮ ਐਲ। ਪੰਜ ਇਹ 'ਚ ਪਾ ਦਿੰਦੇ, ਪੰਜ ਉਹ 'ਚ ਪਾ ਦਿੰਦੇ। ਇਹ ਦਵਾਈ ਆ ਇਹਨਾਂ ਨੂੰ ਭੁੱਖ ਲਾਉਣ ਵਾਸਤੇ, ਬਿੱਠ ਪਤਲੀ ਕਰਦੇ ਆ ਉਹਨਾਂ ਵਾਸਤੇ, ਇਹਨਾਂ ਦੇ ਲੀਵਰ ਵਾਸਤੇ ਆ। ਜਿਹੜੀ ਉਹ ਗੋਲੀ ਪਾਈ ਆ ਉਹ ਗਰਮੀ ਵਾਸਤੇ ਆ। ਦੋਨਾਂ 'ਚ ਬਰਾਬਰ ਮਾਤਰਾ 'ਚ ਹੀ ਪਾਇਆ ਦੋਨੇ ਪਾਸੇ। ਉਹ 'ਚ ਪਾਤੀ ਹੈ ਨਾ ਆਪਾਂ। ਚੱਲ ਖੇਡ ਦੀਆਂ ਲਿਆਈ ਜਾਂਦੇ ਨੇਰੀਆਂ।